13 ਮਹੀਨੇ ਬਾਅਦ ਜਾਂ ਕਰੀਬ 400 ਦਿਨਾਂ ਬਾਅਦ ਸ਼ੰਭੂ ਬਾਰਡਰ ਹੁਣ ਖੁੱਲ ਚੁੱਕਿਆ ਹੈ। ਸ਼ੰਭੂ ਬਾਰਡਰ ਅਫੀਸ਼ੀਅਲ ਤੌਰ ਦੇ ਉੱਤੇ ਜੋ ਹੁਣ ਜਾਣਕਾਰੀ ਦਿੱਤੀ ਗਈ ਹੈ ਕਿ ਰਾਹ ਖੋਲ ਦਿੱਤਾ ਗਿਆ ਹੈ। ਜੇਕਰ ਤੁਸੀਂ ਇਸ ਸਮੇਂ ਲੁਧਿਆਣਾ ਤੋਂ ਨਿਕਲੇ ਹੋ ਤੇ ਤੁਸੀਂ ਜਾਣਾ ਹੈ ਅੰਬਾਲਾ ਜਾਂ ਫਿਰ ਕਰਨਾਲ ਜਾਂ ਫਿਰ ਕੁਰੂਕਸ਼ੇਤਰ, ਤੇ ਤੁਸੀਂ ਸੋਚ ਰਹੇ ਸੀ ਕਿ ਵਾਇਆ ਚੰਡੀਗੜ੍ਹ ਜ਼ੀਰਕਪੁਰ ਹੋ ਕੇ ਜਾਣਾ ਪਏਗਾ, ਤਾਂ ਨਹੀਂ, ਤੁਸੀਂ ਬਿਲਕੁਲ ਸਿੱਧੀ ਗੱਡੀ ਦੱਬ ਸਕਦੇ ਹੋ ਰਾਜਪੁਰਾ ਤੋਂ ਹੁੰਦੇ ਹੋਏ ਸ਼ੰਭੂ, ਸ਼ੰਭੂ ਤੋਂ ਅੰਬਾਲਾ। ਤਾਂ ਰੋਡ ਕਲੀਅਰ ਹੋ ਚੁੱਕਿਆ ਹੈ। ਇਸ ਸਮੇਂ ਦੀ ਅਹਿਮ ਖਬਰ ਹੈ, ਪੰਜਾਬ ਤੋਂ ਹਰਿਆਣਾ ਜਾਣ ਵਾਲਾ ਰਾਹ ਖੋਲ ਦਿੱਤਾ ਗਿਆ ਹੈ, ਹਰਿਆਣਾ ਤੋਂ ਆਉਣ ਵਾਲਾ ਰਾਹ ਸਾਫ਼ ਕੀਤਾ ਜਾ ਰਿਹਾ ਹੈ। ਖਨੌਰੀ ਬਾਰਡਰ ਵਾਲਾ ਰਾਹ ਵੀ ਓਪਨ ਕੀਤਾ ਜਾ ਰਿਹਾ ਹੈ। ਖਨੌਰੀ ਬਾਰਡਰ ਦੇ ਉੱਤੇ ਇੰਟਰਨੈਟ ਸੇਵਾ ਜ਼ਰੂਰ ਬਹਾਲ ਕਰ ਦਿੱਤੀ ਗਈ ਹੈ। ਇਸ ਸਮੇਂ ਅਹਿਮ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ, ਔਰ ਕਾਬਲੇ ਗੌਰ ਹੈ ਕਿ ਇਸ ਸਮੇਂ ਇੱਕ ਰੋਡ ਹੀ ਚੱਲ ਰਹੀ ਹੈ ਤੇ ਉਸੇ ਰੋਡ ਤੇ ਆਣਾ ਜਾਣਾ ਦੋਵੇਂ ਪਾਸੇ ਤੋਂ ਜਾਰੀ ਰਹੇਗਾ, ਯਾਨੀ ਕਿ ਥੋੜ੍ਹਾ ਜਿਹਾ ਟ੍ਰੈਫਿਕ ਤੁਹਾਨੂੰ ਉੱਥੇ ਮਿਲ ਸਕਦਾ ਹੈ, ਪਰ ਇਹ ਰਾਹਤ ਭਰੀ ਗੱਲ ਹੈ ਕਿ ਸਿੱਧੇ ਤੌਰ ਦੇ ਉੱਤੇ ਤੁਸੀਂ ਜਾ ਸਕਦੇ ਹੋ। ਜਿਹੜਾ ਪਹਿਲਾਂ ਅਲਟਰਨੇਟ ਰੂਟ ਅਪਣਾਉਣਾ ਪੈਂਦਾ ਸੀ ਉਸ ਦੀ ਜ਼ਰੂਰਤ ਨਹੀਂ, ਜਿਹੜਾ ਪਹਿਲਾਂ ਪਿੰਡਾਂ 'ਚੋਂ ਜਾਣਾ ਪੈਂਦਾ ਸੀ ਉਸ ਦੀ ਜ਼ਰੂਰਤ ਨਹੀਂ, ਜਿਹੜਾ ਪਹਿਲਾਂ ਜ਼ੀਰਕਪੁਰ ਹੋ ਕੇ ਜਾਣਾ ਪੈਂਦਾ ਸੀ ਉਸ ਦੀ ਜ਼ਰੂਰਤ ਨਹੀਂ, ਬਹੁਤ ਸਾਰੇ ਲੋਕ ਵਾਇਆ ਬਨੂੜ ਹੋ ਕੇ ਜਾ ਰਹੇ ਸੀ ਉਸ ਦੀ ਵੀ ਜ਼ਰੂਰਤ ਨਹੀਂ। ਜੇ ਤੁਸੀਂ ਜਾਣਾ ਹੈ ਲੁਧਿਆਣਾ ਤੋਂ ਅੰਬਾਲਾ ਜਾਂ ਤੁਸੀਂ ਇਸ ਸਮੇਂ ਦਿੱਲੀ ਤੋਂ ਨਿਕਲੇ ਹੋ, ਏਅਰਪੋਰਟ ਤੇ ਤੁਹਾਡਾ ਜਹਾਜ਼ ਉਤਰਿਆ ਸੀ, ਤੁਹਾਡਾ ਕੈਬ ਵਾਲਾ ਤੁਹਾਨੂੰ ਲੈ ਕੇ ਦਿੱਲੀ ਤੋਂ ਨਿਕਲਿਆ, ਤੁਸੀਂ ਅੰਬਾਲੇ ਜਾਣਾ ਹੈ ਜਾਂ ਤੁਸੀਂ ਲੁਧਿਆਣੇ ਜਾਣਾ ਹੈ, ਤਾਂ ਉਹ ਹੋਰ ਪਾਸੇ ਨੂੰ ਗੱਡੀ ਨਾ ਘੁਮਾਵੇ, ਉਹਨੂੰ ਕਹਿ ਦਿਓ ਕਿ ਹੁਣ ਰਾਹ ਖੁੱਲ ਚੁੱਕਿਆ ਹੈ, ਤੁਸੀਂ ਉਸ ਰੂਟ ਨੂੰ ਹੀ ਇਸਤੇਮਾਲ ਕਰ ਸਕਦੇ ਹੋ ਜਿਹੜਾ ਇੱਕ ਪਹਿਲਾਂ ਤੋਂ NH 44 ਵਾਲਾ, ਜਿਹੜਾ ਪਹਿਲਾਂ NH 1 ਹੁੰਦਾ ਸੀ, ਹੁਣ NH 44 ਹੈ। NH 44 ਦੇ ਜ਼ਰੀਏ ਹੀ ਤੁਸੀਂ ਆ ਸਕਦੇ ਹੋ। ਦਿੱਲੀ ਅੰਮ੍ਰਿਤਸਰ ਰੂਟ ਬਹਾਲ ਕਰ ਦਿੱਤਾ ਗਿਆ ਹੈ। 13 ਮਹੀਨੇ ਬਾਅਦ ਖੁੱਲਿਆ ਹੈ ਸ਼ੰਭੂ ਬਾਰਡਰ। ਇਹ 13 ਫਰਵਰੀ 2024 ਨੂੰ ਬਲੌਕ ਹੋਇਆ ਸੀ। ਇਨਫੈਕਟ ਬਲੌਕ ਤਾਂ 11 ਫਰਵਰੀ ਨੂੰ ਹੋ ਗਿਆ ਸੀ, ਪਰ 13 ਤਰੀਕ ਤੋਂ ਕਿਸਾਨ ਉੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਸਨ ਤੇ ਕਾਫੀ ਲੰਬਾ ਟਾਈਮ ਲੱਗਿਆ, ਕਰੀਬ ਕਰੀਬ 13 ਮਹੀਨੇ, ਔਰ ਹੁਣ ਜਾ ਕੇ 19 ਮਾਰਚ ਨੂੰ, ਯਾਨੀ ਕਿ ਕੱਲ, ਸਰਕਾਰ ਦੇ ਵੱਲੋਂ ਪਹਿਲਾਂ ਤਾਂ ਉੱਥੋਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਉੱਥੇ ਤੰਬੂ, ਟੈਂਟ ਜਾਂ ਫਿਰ ਨਜ਼ਰ ਆ ਰਹੇ ਸੀ ਸਟੇਜਾਂ ਵਾਲਾ ਸਮਾਨ, ਸਭ ਕੁਝ ਹਟਾਇਆ ਗਿਆ ਤੇ ਉਸ ਤੋਂ ਬਾਅਦ ਫਿਰ ਕਵਾਇਦ ਸ਼ੁਰੂ ਹੋਈ ਹਰਿਆਣਾ ਵਾਲੇ ਪਾਸੇ ਤੋਂ ਵੀ ਕਿ ਰੋਡ ਨੂੰ ਕਲੀਅਰ ਕੀਤਾ ਜਾਵੇ। ਤੇ ਇਸ ਸਮੇਂ ਅਹਿਮ ਜਾਣਕਾਰੀ ਹੈ ਕਿ ਰੋਡ ਕਲੀਅਰ ਹੋ ਚੁੱਕੀ ਹੈ। ਤਾਂ ਖਨੌਰੀ ਬਾਰਡਰ ਦੇ ਉੱਤੇ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਇਸ ਸਮੇਂ ਸਥਿਤੀ ਕੀ ਹੈ, ਮੈਂ ਸਮਝਣ ਦੀ ਕੋਸ਼ਿਸ਼ ਕਰਦਾ। ਮੇਰੇ ਦੋਵੇਂ ਸਹਿਯੋਗੀ ਸਾਡੇ ਨਾਲ ਨੇ, ਚਰਨਜੀਤ ਕੌਸ਼ਲ ਸਾਡੇ ਨਾਲ ਜੁੜ ਰਹੇ ਨੇ ਤੇ ਦੂਜੇ ਪਾਸੇ ਨਪਿੰਦਰ ਬਰਾੜ ਵੀ ਸਾਡੇ ਨਾਲ ਜੁੜ ਰਹੇ ਨੇ। ਔਰ ਕਾਬਲੇ ਗੌਰ ਹੈ ਕਿ ਨਪਿੰਦਰ ਬਰਾੜ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ ਸ਼ੰਭੂ ਮੋਰਚੇ ਤੋਂ, ਜਦਕਿ ਜੇ ਮੈਂ ਜ਼ਿਕਰ ਕਰਾਂ ਚਰਨਜੀਤ ਕੌਸ਼ਲ ਦਾ ਤਾਂ ਚਰਨਜੀਤ ਸਾਡੇ ਨਾਲ ਜੁੜੇ ਹੋਏ ਨੇ ਖਨੌਰੀ ਮੋਰਚੇ ਤੋਂ। ਪਹਿਲਾਂ ਮੈਂ ਸ਼ੰਭੂ ਦਾ ਰੁਖ ਕਰਦਾ। ਸ਼ੰਭੂ 13 ਮਹੀਨੇ ਬਾਅਦ ਖੁੱਲ ਚੁੱਕਿਆ। ਨਪਿੰਦਰ, ਓਵਰ ਟੂ you. ਥੋੜਾ ਜਿਹਾ ਦੱਸੋ, ਸਮਝਾਓ ਇਸ ਸਮੇਂ ਦੀ ਸਥਿਤੀ ਕੀ ਹੈ। ਜੇ ਮੈਂ ਜਾਣਾ ਹੈ ਰਾਜਪੁਰਾ ਤੋਂ ਅੰਬਾਲਾ, ਚਲੋ ਮੈਂ ਥੋੜਾ ਜਿਹਾ ਹੋਰ ਇਸ ਨੂੰ ਵੱਡਾ ਰੂਟ ਲੈਣਾ ਹੈ। ਅਸੀਂ ਨਿਕਲੇ ਹਾਂ ਲੁਧਿਆਣਾ ਤੋਂ, ਅਸੀਂ ਜਾਣਾ ਹੈ ਕੁਰੂਕਸ਼ੇਤਰ ਜਾਂ ਫਿਰ ਅੰਬਾਲਾ ਜਾਂ ਦਿੱਲੀ, ਆ ਜਾਈਏ ਤੇ ਕੀ ਹੋਏਗਾ? ਜੇਕਰ ਅਸੀਂ ਆ ਰਹੇ ਹਾਂ ਕੁਰੂਕਸ਼ੇਤਰ ਤੋਂ ਤੇ ਜਾਣਾ ਅਸੀਂ ਰਾਜਪੁਰੇ ਜਾਂ ਫਿਰ ਲੁਧਿਆਣਾ ਜਾਂ ਪਟਿਆਲਾ, ਤਾਂ ਫਿਰ ਕਿਹੜਾ ਰੂਟ ਹੋਏਗਾ? ਰੋਡ ਦੋਵਾਂ ਲੋਕਾਂ ਦੇ ਲਈ ਖੁੱਲੀ ਹੈ। ਨਪਿੰਦਰ।
ਬਿਲਕੁਲ ਗੌਰਵ, ਬੜੀ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਸਮਝਾ ਦਿਆਂ। ਮੈਂ ਇਸ ਵੇਲੇ ਘੱਗਰ ਦੇ ਪੁਲ ਤੇ ਖੜਾ। ਇਹ ਉਹ ਹਾਈਵੇ ਜਿਹੜਾ ਲੁਧਿਆਣਾ ਪੰਜਾਬ ਤੇ ਹਰਿਆਣੇ ਨੂੰ ਜੋੜਦਾ, ਲੁਧਿਆਣੇ ਤੋਂ ਦਿੱਲੀ ਨੂੰ ਜੋੜਦਾ, ਲੁਧਿਆਣੇ ਰਾਜਪੁਰੇ ਨੂੰ ਅੰਬਾਲੇ ਨਾਲ ਜੋੜਦਾ। ਤਾਂ ਮੈਂ ਜਿੱਥੇ ਮੌਜੂਦ ਹਾਂ, ਮੇਰੇ ਪਿੱਛੇ ਇਹ ਦੇਖੋ ਧੂੜ ਉੱਡ ਰਹੀ ਹੈ। ਇਹ ਧੂੜ ਉੱਡਦੀ ਸੰਕੇਤ ਦੇ ਰਹੀ ਹੈ ਕਿ ਹੁਣ ਇਸ ਪੁਲ ਤੇ ਆਵਾਜਾਈ ਚੱਲ ਰਹੀ ਹੈ, ਕਿਉਂਕਿ ਮਿੱਟੀ ਜਾਂ ਫਿਰ ਕੰਕਰੀਟ ਦੀ ਜਿਹੜੀ ਡਸਟ ਹੈ, ਧੂੜ ਹੈ, ਉਹ ਇਸ ਵੇਲੇ ਉੱਡ ਰਹੀ ਹੈ। ਪਰ ਇੱਕ ਚੀਜ਼ ਤੁਸੀਂ ਹੋਰ ਦੇਖੋ, ਇੱਕੇ ਸੜਕ ਤੇ ਇੱਕੇ ਪਾਸੇ ਗੱਡੀਆਂ ਜਾ ਵੀ ਰਹੀਆਂ ਤੇ ਆ ਵੀ ਰਹੀਆਂ, ਜਿਹੜਾ ਕਿ ਪਹਿਲਾਂ ਇਦਾਂ ਨਹੀਂ ਸੀ ਹੁੰਦਾ। ਇਹ ਪਾਸਾ ਜਿਹੜਾ ਹੈਗਾ, ਪਹਿਲਾਂ ਸਿਰਫ ਪੰਜਾਬ ਤੋਂ ਦਿੱਲੀ ਜਾਣ ਦੇ ਲਈ ਇਹ ਰਸਤਾ ਜਿਹੜਾ ਹੈਗਾ ਵਰਤਿਆ ਜਾਂਦਾ ਸੀ, ਉਧਰੋਂ ਆਉਣ ਦੇ ਲਈ ਦੂਜਾ ਰਸਤਾ ਸੀ। ਉਹ ਤੁਹਾਨੂੰ ਸਾਈਡ ਤੇ ਦਿਖਾ ਦਿੰਨੇ ਆ। ਉਹ ਰਸਤਾ ਦੂਜਾ ਜਿਹੜਾ ਹਰਿਆਣੇ ਤੋਂ ਪੰਜਾਬ ਆਉਣ ਵਾਲਾ, ਉਹ ਦੂਜੇ ਪਾਸੇ ਆ। ਹੁਣ ਦੂਜੀ ਚੀਜ਼ ਸਮਝਾਵਾਂ, ਜੇ ਕਿਸੇ ਨੇ ਪੰਜਾਬ ਤੋਂ ਲੁਧਿਆਣੇ ਤੋਂ ਦਿੱਲੀ ਜਾਣਾ, ਲੁਧਿਆਣੇ ਤੋਂ ਅੰਬਾਲੇ ਜਾਣਾ, ਤਾਂ ਬੇਫਿਕਰ ਹੋ ਕੇ ਇਸੇ ਸੜਕ ਤੋਂ ਆ ਸਕਦਾ। ਇਹ ਸੜਕ ਆਫੀਸ਼ੀਅਲ ਰੂਪ ਦੇ ਵਿੱਚ, ਅਧਿਕਾਰਿਕ ਰੂਪ ਦੇ ਵਿੱਚ, ਅਧਿਕਾਰਿਕ ਤੌਰ ਤੇ ਖੋਲ ਦਿੱਤੀ ਗਈ ਹੈ। ਦੇਖੋ ਹੁਣ ਮੋਟਰਸਾਈਕਲ ਜਾ ਰਹੇ ਨੇ। ਸਵਾ ਸਾਲ ਬਾਅਦ ਇੱਥੋਂ ਪੈਦਲ ਵੀ ਵਿਅਕਤੀ ਨਹੀਂ ਸੀ ਕੋਈ ਜਾ ਸਕਦਾ, ਇੰਨੀ ਸਖਤੀ ਸੀ। ਇਹ ਗੱਡੀਆਂ ਜਾ ਰਹੀਆਂ ਨੇ, ਇਹ ਗੱਡੀਆਂ ਜਾ ਰਹੀਆਂ ਨੇ, ਇਹ ਕੈਂਟਰ ਜਾ ਰਿਹਾ, ਤਾਂ ਇਹ ਕੈਂਟਰ ਵਾਲਾ ਸ਼ਖਸ ਆ ਜਿਹੜਾ ਉਹ ਜਾ ਰਿਹਾ, ਤਾਂ ਹੱਥ ਹਿਲਾਉਂਦੇ ਹੋਏ ਜਾ ਰਹੇ ਨੇ ਜਿਵੇਂ ਸ਼ਾਇਦ ਕੋਈ ਟੂਰਿਸਟ ਆਇਆ ਹੋਵੇ, ਕਿਉਂਕਿ ਸਵਾ ਸਾਲ ਬਾਅਦ ਇਹ ਸੜਕ ਖੁੱਲੀ ਆ। ਤਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਲੁਧਿਆਣੇ ਤੋਂ ਜੇ ਦਿੱਲੀ ਜਾਣਾ ਤਾਂ ਸੜਕ ਖੁੱਲ ਚੁੱਕੀ ਆ, ਪਰ ਜੇ ਦਿੱਲੀ ਤੋਂ ਅੰਬਾਲੇ ਤੋਂ ਪੰਜਾਬ ਆਉਣਾ ਤਾਂ ਆ ਸਕਦੇ ਨੇ। ਬੇਸ਼ੱਕ ਉਹ ਪਰਲੇ ਰਸਤੇ ਤੋਂ, ਜਿਹੜੇ ਰਸਤੇ ਤੋਂ ਰੂਟੀਨ ਦੇ ਵਿੱਚ ਆਉਂਦੇ ਆ, ਉਹ ਸੜਕ ਹਲੇ ਖੁੱਲ ਰਹੀ ਹੈ, ਪਰ ਜਿਹੜਾ ਇਹ ਵਨ ਵੇ ਆ, ਇਸ ਸੜਕ ਨੂੰ ਟੂ ਵੇ ਕੀਤਾ ਗਿਆ। ਜਿੱਦਾਂ ਪਹਿਲੀਆਂ ਪੁਰਾਣੀਆਂ ਸਿੰਗਲ ਰੋਡ ਹੁੰਦੀਆਂ ਸੀ, ਉਸ ਰੂਪ ਦੇ ਵਿੱਚ ਇਸ ਨੂੰ ਵਰਤਿਆ ਜਾ ਰਿਹਾ। ਪੁਲ ਦਾ ਇੱਕੋ ਪਾਸਾ ਜਿਹੜਾ ਹੈਗਾ ਆਉਣ ਲਈ ਵੀ ਤੇ ਜਾਣ ਲਈ ਵੀ, ਕਿਉਂਕਿ ਦੂਜੇ ਪਾਸੇ ਹਲੇ ਕੰਮ ਚੱਲ ਰਿਹਾ, ਮਸ਼ੀਨਾਂ ਚੱਲ ਰਹੀਆਂ।
ਜੀ ਜੀ ਹੂੰ
ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਵਹੀਕਲ ਜਾ ਰਹੇ ਨੇ, ਗੱਡੀਆਂ ਜਾ ਰਹੀਆਂ ਨੇ, ਟੂ ਵੀਲਰ ਆ ਰਹੇ ਨੇ। ਤਾਂ ਇਹ ਇੱਕ ਗੱਲ ਸਪਸ਼ਟ ਹੈ, ਛੋਟੇ ਲਫ਼ਜ਼ਾਂ ਦੇ ਵਿੱਚ ਕਵਾਂ ਤਾਂ ਹੁਣ ਪੰਜਾਬ ਤੇ ਹਰਿਆਣੇ ਦਾ ਰਸਤਾ ਖੁੱਲ ਗਿਆ, ਜੁੜ ਗਿਆ।
ਜੀ
ਘੱਗਰ ਦੇ ਉੱਤੇ ਵਾਲਾ ਪੁਲ ਹੈ ਜਿਹੜਾ, ਉਹਨੂੰ ਖੋਲ ਦਿੱਤਾ ਗਿਆ। ਹਾਲਾਂਕਿ ਇੱਕ ਪਾਸੇ ਤੋਂ ਖੋਲਿਆ ਗਿਆ, ਪਰ ਤੁਸੀਂ ਆ ਵੀ ਸਕਦੇ ਹੋ, ਤੁਸੀਂ ਜਾ ਵੀ ਸਕਦੇ ਹੋ। ਹੁਣ ਤੁਹਾਨੂੰ ਡਾਇਵਰਟ ਰੂਟ ਲੈਣ ਦੀ ਜ਼ਰੂਰਤ ਨਹੀਂ। ਪਿੰਡਾਂ ਦੇ ਵਿੱਚ ਦੀ ਜਿਹੜੇ ਰੂਟ ਤੇ ਕਰੀਬ 1.5 ਘੰਟਾ ਲੱਗਦਾ ਸੀ, ਉਹ ਹੁਣ ਤੁਹਾਨੂੰ ਇੱਥੋਂ 5 ਤੋਂ 7 ਮਿੰਟ ਲੱਗਣੇ ਨੇ ਘੱਗਰ ਤੋਂ ਅੰਬਾਲੇ ਜਾਣ ਦੇ ਲਈ।
ਠੀਕ ਹੈ ਜੀ
ਹੁਣ ਤੁਹਾਨੂੰ 1.5 ਘੰਟਾ ਨਹੀਂ ਜਾਣਾ ਪੈਣਾ। ਇਸ ਕਰਕੇ ਇਹ ਚੀਜ਼ ਬੜੀ ਕਲੀਅਰ ਹੈ, ਰਸਤਾ ਜਿਹੜਾ ਕਲੀਅਰ ਹੋ ਚੁੱਕਿਆ, ਗੱਡੀਆਂ ਆ ਵੀ ਰਹੀਆਂ ਨੇ ਗੌਰਵ, ਗੱਡੀਆਂ ਜਾ ਵੀ ਰਹੀਆਂ ਨੇ ਜੀ।
ਹੂੰ ਹੂੰ ਚਲੋ ਰਾਹਤ ਭਰੀ ਖਬਰ ਵੀ ਹੈ। ਔਰ ਇਹ ਧੂੜ ਆਮ ਤੌਰ ਤੇ ਜਿਹੜਾ ਆਪਾਂ ਕਹੀਏ ਜਿਹੜੇ ਲੋਕ ਨਿਕਲਦੇ ਨੇ ਉਹਨਾਂ ਨੂੰ ਬੜੀ ਦਿੱਕਤ ਹੁੰਦੀ ਹੈ, ਪਰ ਤੁਸੀਂ ਇਹ ਕਹਿ ਸਕਦੇ ਹੋ ਨਿਪਿੰਦਰ ਕਿ ਇਸ ਧੂੜ ਤੋਂ ਇਸ ਵਾਰ ਕੋਈ ਬਹੁਤੀ ਸਮੱਸਿਆ ਸ਼ਾਇਦ ਲੋਕਾਂ ਨੂੰ ਨਾ ਹੋ ਰਹੀ ਹੋਵੇ, ਖਾਸ ਤੌਰ ਤੇ ਜਿਹੜੇ ਇਸ ਰੂਟ ਤੋਂ ਨਿਕਲ ਰਹੇ ਨੇ, ਜਿਹੜੇ ਕੋਈ ਅੰਬਾਲਾ ਡੇਲੀ ਜਾਂਦਾ ਹੈ, ਕੋਈ ਰਾਜਪੁਰੇ ਡੇਲੀ ਆਉਂਦਾ ਹੈ, ਤੇ ਇਸ ਤਰੀਕੇ ਦੀਆਂ ਤਸਵੀਰਾਂ ਰਹਿੰਦੀਆਂ ਨੇ। ਖੈਰ ਅਸੀਂ ਤੁਹਾਨੂੰ ਦਿਖਾਇਆ ਕਿ ਸ਼ੰਭੂ ਬਾਰਡਰ ਖੁੱਲ ਚੁੱਕਿਆ ਹੈ, ਜੇਕਰ ਤੁਸੀਂ ਆ ਰਹੇ ਹੋ ਦਿੱਲੀ ਵਾਲੇ ਪਾਸੇ ਤੋਂ ਕੋਈ ਦਿੱਕਤ ਨਹੀਂ। ਅੱਛਾ, ਇੱਕ ਹੋਰ ਰੂਟ ਹੈ ਕਿ ਜੇ ਤੁਸੀਂ ਰੋਹਤਕ ਹੁੰਦੇ ਹੋਏ ਆ ਰਹੇ ਹੋ ਔਰ ਵਾਇਆ ਜੀਂਦ, ਜੀਂਦ ਤੋਂ ਬਾਅਦ ਤੁਸੀਂ ਐਂਟਰੀ ਕਰਨੀ ਹੈ ਪੰਜਾਬ ਦੇ ਵਿੱਚ, ਤਾਂ ਆਮ ਤੌਰ ਤੇ ਖਨੌਰੀ ਬਾਰਡਰ ਦੇ ਜ਼ਰੀਏ ਹੀ ਆਪਾਂ ਐਂਟਰੀ ਕਰਦੇ ਹਾਂ।
ਖਨੌਰੀ, ਪਾਤੜਾਂ, ਸਮਾਣਾ ਹੁੰਦਾ ਹੋਇਆ ਪੂਰਾ ਕਾਫਲਾ ਗੱਡੀਆਂ ਦਾ ਜਿਹੜਾ ਪਹੁੰਚਦਾ ਹੈ ਅੱਗੇ ਸੰਗਰੂਰ ਜਾਂ ਫਿਰ ਪਟਿਆਲੇ ਵਾਲੇ ਪਾਸੇ। ਤੇ ਇਸ ਸਮੇਂ ਖਨੌਰੀ ਤੋਂ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਰਹੇ ਨੇ, ਮੈਂ ਉਹਨਾਂ ਦਾ ਰੁਖ ਕਰਦਾ ਹਾਂ। ਚਰਨਜੀਤ, ਤੁਸੀਂ ਵੀ ਦੱਸੋ ਥੋੜਾ ਜਿਹਾ, ਗੱਡੀਆਂ ਦੀ ਆਵਾਜਾਈ ਸ਼ੁਰੂ ਹੋਈ ਕਿ ਨਹੀਂ? ਖਨੌਰੀ ਦੇ ਉੱਤੇ ਮੌਜੂਦਾ ਸਥਿਤੀ ਕੀ ਹੈ?
ਬਿਲਕੁਲ ਗੌਰਵ, ਖਨੌਰੀ ਬਾਰਡਰ ਦੇ ਉੱਪਰ ਜਲਦੀ ਜਿਹੜੇ ਹੈਗੀ ਆ ਪੁਲਿਸ ਹੁਣ ਸਫਾਈ ਕਰ ਰਹੀ ਹੈ। ਜਿੰਨੇ ਟਰੈਕਟਰ ਟਰਾਲੀਆਂ ਸੀ, ਲਗਾਤਾਰ ਪੁਲਿਸ ਦੇ ਵੱਲੋਂ ਟੋ ਕਰਕੇ ਲੈ ਕੇ ਜਾਈਆਂ ਜਾ ਰਹੀਆਂ ਨੇ। ਤੁਹਾਨੂੰ ਇਹ ਤਸਵੀਰਾਂ ਵੀ ਦਿਖਾਵਾਂਗੇ, ਨਾਲ ਇੱਕ ਵੱਡੀ ਜਾਣਕਾਰੀ ਹੋਰ ਦਵਾਂਗਾ ਕਿ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਰਾਹਤ ਕਿਸਾਨਾਂ ਨੂੰ ਦੇ ਦਿੱਤੀ ਗਈ ਆ। ਹੁਣ ਤੱਕ ਪੁਲਿਸ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਇੱਕ ਦੂਰੀ ਦੇ ਉੱਪਰ ਲਿਜਾ ਕੇ ਰੱਖ ਰਹੀ ਸੀ, ਉੱਥੇ ਫਿਰ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਕਿਸਾਨ ਲੈ ਕੇ ਜਾਂਦੇ ਸੀ, ਪਰ ਹੁਣ ਪੁਲਿਸ ਦੇ ਵੱਲੋਂ ਨਵੀਂ ਆਫਰ ਕਿਸਾਨਾਂ ਨੂੰ ਦਿੱਤੀ ਗਈ ਹੈ। ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਆਓ, ਆਪਣੀ ਜਾਣਕਾਰੀ ਦਿਓ ਤੇ ਆਪਣੇ ਸਮਾਨ ਦੀ, ਆਪਣੇ ਵਹੀਕਲ ਦੀ ਕਿਤੇ ਨਾ ਕਿਤੇ ਰਜਿਸਟ੍ਰੇਸ਼ਨ ਲਿਖਵਾਓ, ਤਾਂ ਤੁਸੀਂ ਆਪਣੇ ਪੂਰੇ ਸਾਧਨ, ਆਪਣਾ ਪੂਰਾ ਸਮਾਨ ਇੱਥੋਂ ਲੈ ਕੇ ਜਾ ਸਕਦੇ ਹੋ। ਤਾਂ ਇਹਦੇ ਨਾਲ ਜਲਦੀ ਜਿਹੜਾ ਹੈਗਾ ਸੜਕਾਂ ਸਾਫ਼ ਹੋਣਗੀਆਂ, ਜਲਦੀ ਜਿਹੜਾ ਹੈਗਾ ਇੱਥੋਂ ਕਿਤੇ ਨਾ ਕਿਤੋਂ ਜਿਹੜੇ ਵੱਡੇ ਪੱਧਰ ਦੇ ਉੱਪਰ ਟਰੈਕਟਰ ਟਰਾਲੀਆਂ ਖੜੇ ਨੇ ਉਹ ਚੱਕੇ ਜਾਣਗੇ, ਤਾਂ ਜਲਦੀ ਜਿਹੜਾ ਹੈਗਾ ਕਿਤੇ ਨਾ ਕਿਤੇ ਰਸਤੇ ਵੀ ਖੁੱਲਣਗੇ। ਤਾਂ ਪੂਰੇ ਜਿਹੜੇ ਹੈਗੇ ਨੇ, ਜਿੱਥੇ ਹੁਣ ਪਹਿਲਾਂ ਖੁਦ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਪੁਲਿਸ ਲੈ ਕੇ ਜਾ ਰਹੀ ਸੀ, ਉੱਥੇ ਹੁਣ ਪੁਲਿਸ ਦੇ ਕੋਲ ਕਿਸਾਨ ਖੁਦ ਆਪਣੀ ਰਜਿਸਟ੍ਰੇਸ਼ਨ ਕਰਵਾ ਰਹੇ ਨੇ। ਇੱਧਰ ਤੁਹਾਨੂੰ ਤਸਵੀਰ ਦਿਖਾਊਂਗਾ ਕਿ ਕਿਸਾਨਾਂ ਦੇ ਵੱਲੋਂ ਆਪਣੇ ਵਹੀਕਲਾਂ ਦੇ ਨੰਬਰ ਜਿਹੜੇ ਹੈਗੇ ਨੇ ਲਿਖਵਾਏ ਜਾ ਰਹੇ ਨੇ, ਆਪਣੀ ਡਿਟੇਲ ਜਿਹੜੀ ਹੈਗੀ ਆ ਉਹ ਲਿਖਵਾਈ ਜਾ ਰਹੀ ਆ, ਜਿਸ ਤੋਂ ਬਾਅਦ ਸਾਫ਼ ਤੌਰ ਦੇ ਉੱਪਰ ਜਿਹੜੇ ਕਿਸਾਨਾਂ ਦੇ ਵਹੀਕਲ ਹੈਗੇ ਨੇ ਉਹ ਕਿਸਾਨ ਲੈ ਕੇ ਜਾਂਦੇ ਨੇ। ਐਸਪੀ ਵਿਰਕ ਸਾਡੇ ਨਾਲ ਨੇ, ਜਿਹੜੀ ਕਿ ਪੂਰੀ ਜਿਹੜੀ ਆ ਜਾਣਕਾਰੀ ਦੇ ਰਹਿਣਗੇ।
ਜੀ ਜੀ ਹੂੰ
ਸਰ, ਕਿਸ ਤਰੀਕੇ ਨਾਲ ਦੇਖਦੇ ਹੋ? ਪਹਿਲਾਂ ਤਾਂ ਤੁਹਾਡੇ ਵੱਲੋਂ ਖੁਦ ਜਿਹੜੇ ਹੈਗੇ ਨੇ ਵਹੀਕਲ ਪੁਲਿਸ ਲੈ ਕੇ ਜਾ ਰਹੀ ਸੀ, ਪਰ ਹੁਣ ਵੱਡੀ ਸੁਵਿਧਾ, ਇਹਦੇ ਨਾਲ ਕੰਮ ਵੀ ਜਲਦੀ ਨਿਬੜੂਗਾ।
ਸਵੇਰ ਨਾਲੋਂ ਇਸ ਗੱਲ ਦਾ ਬਹੁਤ ਫਰਕ ਹੈ, ਜਦੋਂ ਤੋਂ ਮਾਣਯੋਗ ਡੀਆਈਜੀ ਸਾਹਿਬ ਨੇ ਅਪੀਲ ਕੀਤੀ ਹੈ ਇੱਕ ਦੋ ਚੈਨਲਸ ਦੇ ਉੱਤੇ ਕਿ ਵੀ ਕਿਸਾਨ ਆ ਕੇ ਆਪਣੀ ਟਰੈਕਟਰ ਟਰਾਲੀਜ਼ ਖੁਦ ਲੈ ਕੇ ਜਾ ਸਕਦੇ ਆ, ਆਪਣੀਆਂ ਬਿਲੋਂਗਿੰਗਸ ਲੈ ਕੇ ਜਾ ਸਕਦੇ ਆ। ਤੇ ਅਸੀਂ ਸਵੇਰ ਤੋਂ ਹੀ, ਵੈਸੇ ਜੇ ਕੋਈ ਉਸ ਤੋਂ ਪਹਿਲਾਂ ਵੀ ਆ ਰਹੇ ਸੀ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਇੱਥੇ ਪੂਰਾ ਰਿਕਾਰਡ ਰੱਖ ਰਹੇ ਸੀਗੇ, ਉਹਨਾਂ ਦੀ ਆਈਡੀ ਲੈ ਕੇ ਉਹਨਾਂ ਤੋਂ ਤੇ ਟਰੈਕਟਰ ਦੀ ਆਰਸੀ, ਜੇ ਆਰਸੀ ਨਹੀਂ ਗੀ ਤਾਂ ਉਹ ਆਪਣਾ ਕੋਈ ਨਾ ਕੋਈ ਦੋ ਇੰਡੀਪੈਂਡੈਂਟ ਐਵੀਡੈਂਸ ਵਿਟਨੈਸ ਦੇਣ ਤੇ ਆਧਾਰ ਕਾਰਡ ਵਗੈਰਾ ਲੈ ਕੇ ਤੇ ਅਸੀਂ ਉਹਨਾਂ ਦਾ ਜਾਣ ਦੇ ਰਹੇ ਸੀ। ਹੁਣ ਜਦੋਂ ਤੋਂ ਸਰ ਨੇ ਅਪੀਲ ਕੀਤੀ ਹੈ ਤੇ ਉਸ ਤੋਂ ਬਾਅਦ ਕਾਫੀ ਨੰਬਰ ਵੱਧ ਗਿਆ। ਹੁਣ ਕਿਸਾਨਾਂ ਦੀ ਗਿਣਤੀ ਜ਼ਿਆਦਾ ਨੰਬਰ 'ਚ ਵੇਖੋ ਲਗਾਤਾਰ ਆ ਰਹੇ ਨੇ ਤੇ ਕੁਛ ਆ ਕੇ ਰਿਕੁਐਸਟ ਕਰ ਰਹੇ ਨੇ ਵੀ ਅਸੀਂ ਸਵੇਰ ਤੱਕ ਆਪਣਾ ਸਮਾਨ ਬੰਨ੍ਹ ਲਾਂਗੇ। ਉਹਨਾਂ ਦੇ ਟਰੈਕਟਰ ਟਰਾਲੀ ਜੇ ਇੱਥੇ ਹੈਗੇ ਲੈ ਜਾਣਗੇ। ਕਈਆਂ ਨੇ ਹੱਲੇ ਇੱਥੇ ਟਰਾਲੀਆਂ ਟਰਾਲੀਆਂ ਹੈਗੀਆਂ ਨੇ, ਟਰੈਕਟਰ ਪਿੰਡ ਨੇ, ਤੇ ਉਹ ਜਦੋਂ ਇੱਥੋਂ ਬੰਨ੍ਹ ਲੈਣਗੇ ਤੇ ਫਿਰ ਸਵੇਰ ਤੱਕ ਮੈਨੂੰ ਲੱਗਦਾ ਕੱਲ ਦੁਪਹਿਰ ਤੱਕ ਸਾਰਾ ਕਲੀਨ ਅਪ ਹੋ ਜਾਊਗਾ ਚੰਗੀ ਤਰ੍ਹਾਂ।
ਸਰ, ਜਿਹੜੀ ਰਜਿਸਟ੍ਰੇਸ਼ਨ ਹੋ ਰਹੀ ਹੈ, ਕਿੰਨੇ ਕੁ ਕਿਸਾਨਾਂ ਨੇ ਆਪਣੇ ਨਾਮ ਅਤੇ ਪਤੇ ਲਿਖਾਤੇ, ਕਿੰਨੇ ਕਿਸਾਨ ਸਮਾਨ ਚੱਕ ਕੇ ਲੈ ਗਏ?
ਮੈਨੂੰ ਲੱਗਦਾ 150 ਤੋਂ ਉੱਤੇ ਤਾਂ ਲੈ ਜਾ ਚੁੱਕੇ ਨੇ, ਲੇਕਿਨ ਮੈਂ ਉਦੋਂ ਘੰਟਾ ਡੇਢ ਪਹਿਲਾਂ ਪਤਾ ਕੀਤਾ ਸੀ ਤੇ ਇੱਕ ਹੁਣ ਆਪਾਂ ਦੁਬਾਰਾ ਫੇਰ ਪਤਾ ਕਰ ਲਾਂਗੇ।
ਚਰਨਜੀਤ, ਰੋਡ ਕਦੋਂ ਖੁੱਲ ਜਾਏਗੀ? ਰੋਡ ਕਦੋਂ ਖੁੱਲ ਜਾਏਗੀ, ਉਹ ਕਲੀਅਰ ਕਰਿਓ ਜਰਾ।
ਤੇ ਜਿੰਨੇ ਵੀ ਆ ਰਹੇ ਨੇ, ਅਸੀਂ ਹਰ ਇੱਕ ਦਾ ਹੀ ਤੁਹਾਨੂੰ ਦੱਸਿਆ ਵੀ ਹਰ ਇੱਕ ਦਾ ਨਾਂ ਰਜਿਸਟਰ ਕਰਦੇ ਹਾਂ ਤੇ ਉਹਨਾਂ ਤੋਂ ਉਹਨਾਂ ਦੀ ਆਈਡੀ ਲੈਂਦੇ ਹਾਂ। ਆਪਾਂ ਇਨਸ਼ੋਰ ਕਰਦੇ ਹਾਂ ਕਿ ਕੋਈ ਕਿਸੇ ਦਾ ਗਲਤੀ ਨਾਲ ਕੋਈ ਹੋਰ ਸਮਾਨ ਨਾ ਲੈ ਜਾਏ।
ਸਰ, ਇਸ ਤਰੀਕੇ ਦੇ ਨਾਲ ਸੜਕ ਕਦੋਂ ਤੱਕ ਸਾਫ਼ ਹੋ ਜਾਊਗੀ, ਜਿਹੜੇ ਤਰੀਕੇ ਦੇ ਨਾਲ ਹੁਣ ਕੰਮ ਹੋ ਰਿਹਾ? ਕਿਉਂਕਿ ਤੁਹਾਡੇ ਵੱਲੋਂ ਵੀ ਜਿਹੜੇ ਅਨਆਇਡੈਂਟੀਫਾਈਡ ਹੈਗੇ ਨੇ ਉਹ ਉੱਥੇ ਲਿਜਾਏ ਜਾ ਰਹੇ ਨੇ ਤੇ ਕਿਸਾਨ ਵੀ ਲੈ ਕੇ ਜਾ ਰਹੇ ਨੇ। ਕਿੰਨੇ ਕੁ ਸਮੇਂ 'ਚ ਰਸਤਾ ਚਾਲੂ ਹੋ ਜਾਊਗਾ?
ਇਹਦੇ ਬਾਰੇ ਸਹੀ ਕਮੈਂਟ ਕਰਨਾ ਤਾਂ ਸੀਨੀਅਰ ਲੈਵਲ ਤੋਂ ਹੀ ਕੀਤਾ ਜਾ ਸਕਦਾ ਹੈ। ਮਾਨਯੋਗ ਡੀਆਈ ਸਾਹਿਬ ਅੱਗੇ ਮੀਟਿੰਗ ਲੈ ਰਹੇ ਨੇ ਸਾਰੇ ਅਫਸਰਸ ਦੇ ਨਾਲ, ਉੱਥੇ ਹੀ ਪਤਾ ਲੱਗੂਗਾ ਵੀ ਕਦੋਂ ਤੱਕ ਇਹ ਥਰੂ ਐਂਡ ਥਰੂ ਹੋ ਜੂਗੀ, ਕਿਉਂਕਿ ਹਰਿਆਣੇ ਨਾਲ ਵੀ ਕੋਆਰਡੀਨੇਸ਼ਨ ਕਰਨਾ ਪੈਣਾ। ਉਧਰ ਵੀ ਜਿਹੜੀ ਬੈਰੀਕੇਡਿੰਗ ਲੱਗੀ ਹੋਈ ਸੀ, ਮੈਨੂੰ ਉਹਦੇ ਬਾਰੇ ਨਹੀਂ ਪਤਾ ਵੀ ਉਹ ਕਿੰਨੀ ਦੇਰ ਚ ਆਪਣੀ ਕਲੀਅਰ ਕਰਨਗੇ।
ਜੀ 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 ਚਰਨਜੀਤ,
ਤੇ ਮੰਨ ਰਹੇ ਹਾਂ ਕਿ ਕੱਲ ਤੱਕ ਤਾਂ, ਕੱਲ ਦੁਪਹਿਰ ਤੱਕ ਥਰੂ ਹੋ ਜਾਣਾ ਚਾਹੀਦਾ ਸਾਫ਼।
ਤਾਂ ਬਿਲਕੁਲ ਨਵਰੀਤ ਵਿਰਕ ਖੁਦ ਸਾਰੀ ਕਮਾਂਡ ਸੰਭਾਲ ਰਹੇ ਨੇ। ਜਿਹੜੇ ਕਿਸਾਨ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਆਈਡੀ ਪਹਿਲਾਂ ਚੈੱਕ ਕੀਤੀ ਜਾਂਦੀ ਆ, ਆਧਾਰ ਕਾਰਡ ਚੈੱਕ ਕੀਤਾ ਜਾਂਦਾ, ਐਸਪੀ ਸਾਹਿਬ ਖੁਦ ਦੇਖ ਰਹੇ ਨੇ।
ਠੀਕ ਹੈ
ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੀ ਪੂਰੀ ਜਾਂਚ ਕਰਕੇ ਉਸ ਤੋਂ ਬਾਅਦ ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ। ਆਪਣੇ ਸਾਧਨਾਂ ਦੇ ਕੋਲ ਕਿਸਾਨ ਆਪ ਜਾਂਦੇ ਨੇ, ਆਪਣਾ ਸਮਾਨ ਸੰਭਾਲ ਕੇ ਬੰਨ੍ਹ ਕੇ ਫਿਰ ਆਪਣੇ ਘਰਾਂ ਨੂੰ ਲੈ ਕੇ ਜਾ ਸਕਦੇ ਨੇ।
ਜੀ,
ਤਾਂ ਜਿਹੜੀ ਰਫ਼ਤਾਰ ਹੁਣ ਫੜੀ ਆ, ਕਿੱਥੇ ਪਹਿਲਾਂ ਸਿਰਫ ਪੁਲਿਸ ਕਰ ਰਹੀ ਸੀ, ਤਾਂ ਪੁਲਿਸ ਦੇ ਨਾਲ ਜਿਹੜੀ ਕਿਸਾਨ ਨੇ ਜਲਦੀ ਜਿਹੜਾ ਹੈਗਾ ਖਨੌਰੀ ਬਾਰਡਰ ਵੀ ਖੁੱਲੂਗਾ।
ਠੀਕ ਹੈ,
ਜੀ ਗੌਰਵ।
ਠੀਕ ਹੈ।